ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਔਰ ਦੇਸ਼ ਔਰ ਵਿਦੇਸ਼ ਦੇ ਵਿੱਚ ਵਸ ਰਹੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਆਪ ਜੀ ਨੂੰ ਪਤਾ ਹੈ ਕਿ ਹਰ ਸਮੇਂ ਕੋਈ ਨਾ ਕੋਈ ਹੀਲਾ ਵਸੀਲਾ ਲੱਭਦੇ ਰਹਿੰਦੇ ਆ ਕਿ ਕਿਵੇਂ ਗੁਰੂ ਨਾਨਕ ਦੇ ਦਰ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ, ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਪਿਛਲੇ ਲੰਬੇ ਸਮੇਂ ਤੋਂ ਲੈ ਕੇ ਜੋ ਗੁਰਬਾਣੀ ਦਾ ਪ੍ਰਚਾਰ ਸਮਾਗਮਾਂ ਰਾਹੀਂ ਜਾਂ ਗੁਰਮਤਿ ਕੈਂਪਾਂ ਰਾਹੀਂ ਗੁਰੂ ਸਾਹਿਬ ਕਰਵਾ ਰਹੇ ਨੇ, ਜਾਂ ਸਰਵ ਰੋਗ ਕਾ ਔਖਦ ਕੈਂਪਾਂ ਰਾਹੀਂ ਸਤਿਗੁਰੂ ਸਾਹਿਬ ਕਰਵਾ ਰਹੇ ਨੇ, ਤੇ ਨਾਲ ਨਾਲ ਅੰਮ੍ਰਿਤ ਸੰਚਾਰ ਸਮਾਗਮ ਵੀ ਵੱਖ-ਵੱਖ ਥਾਵਾਂ ਤੇ ਹੁੰਦੇ ਰਹੇ ਨੇ। ਸੋ ਉਸੇ ਭਾਵਨਾ ਨੂੰ ਲੈ ਕੇ ਕਿ ਸਾਡੇ ਪੰਜਾਬ ਦੇ ਵਿੱਚ ਨੌਜਵਾਨੀ ਦਾ ਨਸ਼ਿਆਂ ਨਾਲ ਜਿਵੇਂ ਘਾਣ ਹੋ ਰਿਹਾ, ਜਾਂ ਸਾਡੇ ਬੱਚੇ ਬੱਚੀਆਂ ਤੇ ਪੱਛਮੀ ਸੱਭਿਆਚਾਰ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਉਹਨਾਂ ਤੋਂ ਕਿਵੇਂ ਬਚ ਸਕਣ, ਜਿੱਥੇ ਵਾਕੀ ਕਥਾ ਵਿਚਾਰ ਜਾਂ ਸਰਵ ਰੋਗ ਕਾ ਔਖਦ ਨਾਮ ਕੈਂਪ ਜਾਂ ਗੁਰਮਤਿ ਦੇ ਕੈਂਪ ਲੱਗਦੇ ਨੇ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਪ੍ਰਚਾਰ ਰਾਹੀਂ ਸੰਗਤ ਨੂੰ ਦੱਸਿਆ ਜਾਂਦਾ, ਸਮਝਾਇਆ ਜਾਂਦਾ, ਗੁਰ ਇਤਿਹਾਸ, ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ। ਸੋ ਉਸੇ ਭਾਵਨਾ ਤਹਿਤ ਕਿ ਸਤਿਗੁਰ ਸਾਹਿਬ ਕਿਰਪਾ ਕਰਨ, ਪੰਜਾਬ ਦਾ ਹਰ ਇੱਕ ਸਿੱਖਾਂ ਦੇ ਘਰ ਵਿੱਚ ਜੰਮਣ ਵਾਲਾ ਬੱਚਾ ਗੁਰਸਿੱਖ ਹੋਵੇ, ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਸਜ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪੁੱਤਰ ਤੇ ਧੀਆਂ ਬਣਨ। ਸੋ ਮੈਂ ਬੇਨਤੀ ਕਰੂੰਗਾ, ਆਉਣ ਵਾਲੀ 5 ਜੁਲਾਈ ਨੂੰ ਗੁਰਦੁਆਰਾ ਅੜੀਸਰ ਸਾਹਿਬ ਹੰਡਿਆਇਆ, ਜ਼ਿਲ੍ਹਾ ਬਰਨਾਲਾ ਵਿਖੇ, ਆਪ ਜੀ ਨੂੰ ਪਤਾ ਹੈ ਕਿ ਜੋ ਮਹਾਨ ਅੰਮ੍ਰਿਤ ਸੰਚਾਰ ਸਮਾਗਮ ਰੱਖਿਆ ਗਿਆ ਹੈ, ਸੋ ਉਸ ਅੰਮ੍ਰਿਤ ਸੰਚਾਰ ਸਮਾਗਮ ਦੇ ਬਾਬਤ ਸੰਗਤ ਨੂੰ ਬੇਨਤੀ ਹੈ, ਜਿੱਥੇ ਦੂਰ ਦੁਰਾਡੇ ਤੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ, ਬੇਅੰਤ ਸੰਗਤਾਂ ਨੇ ਪਹੁੰਚਣਾ, ਬਹੁਤ ਵੱਡਾ ਇਕੱਠ ਹੋਣਾ ਹੈ। ਸੋ ਉੱਥੇ ਹੀ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਆਪਾਂ ਬੇਨਤੀ ਕੀਤੀ ਹੋਈ ਹੈ, ਪਹੁੰਚ ਕੇ ਤਕਰੀਬਨ 5 ਜੁਲਾਈ ਨੂੰ ਸਵੇਰੇ 10 ਵਜੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ, ਅੰਮ੍ਰਿਤ ਸੰਚਾਰ ਆਰੰਭ ਹੋਣਾ ਹੈ। ਸੋ ਬੇਨਤੀ ਕਰੂੰਗਾ, ਪਹਿਲਾਂ ਭਾਵੇਂ ਨਾਂ ਬਹੁਤ ਤੁਹਾਡਾ ਬਹੁਤ ਵੱਡੀ ਲਿਸਟ ਆ ਚੁੱਕੀ ਹੈ ਸਾਡੇ ਕੋਲ, ਪਰ ਫਿਰ ਵੀ ਮੈਂ ਬੇਨਤੀ ਕਰੂੰਗਾ, ਜਿਹੜੀਆਂ ਸੰਗਤਾਂ ਤੱਕ ਅਜੇ ਤੱਕ ਵੀ ਆਵਾਜ਼ ਨਹੀਂ ਪਹੁੰਚੀ, ਸੋ ਭਾਈ ਜੇ ਤੁਸੀਂ ਚਾਹੁੰਦੇ ਹੋ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਦਾਤ ਸਾਡੀ ਝੋਲੀ ਪਾਈ, ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਦੀ ਫੁਲਵਾੜੀ ਦੇ ਵਿੱਚ ਨਵੇਂ ਫੁੱਲ ਖਿਲਣ, ਜੇ ਤੁਹਾਡੀ ਵੀ ਇਹ ਭਾਵਨਾ ਹੈ ਤਾਂ ਕਿਰਪਾ ਕਰਕੇ ਇੱਕ ਇੱਕ ਸਿੰਘ ਨੂੰ, ਇੱਕ ਇੱਕ ਬੀਬੀ ਨੂੰ, ਭਾਈ ਨੂੰ, ਵੀਰ ਨੂੰ, ਬਜ਼ੁਰਗ ਨੂੰ ਪ੍ਰੇਰ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਿੱਤੀ ਸਿੱਖੀ ਅੰਮ੍ਰਿਤ ਦੀ ਦਾਤ 5 ਜੁਲਾਈ ਨੂੰ ਛਕਾ ਕੇ ਗੁਰੂ ਕੇ ਜਹਾਜ਼ੇ ਚੜ੍ਹਾਈਏ, ਤਾਂ ਕਿ ਸਿੱਖੀ ਦੇ ਵਿੱਚ ਵਾਧਾ ਹੋਵੇ, ਸਿੱਖੀ ਦੀ ਫੁਲਵਾੜੀ ਵਿੱਚ ਨਵੇਂ ਫੁੱਲ ਖਿਲਣ।
ਤਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਸਾਨੂੰ ਔਰ ਗੁਰਮੁਖੋ ਤੁਹਾਨੂੰ ਮਿਲ ਸਕਣ। ਮੈਂ ਬੇਨਤੀ ਕਰੂੰਗਾ, ਜਿਹੜੀ ਵੀ ਸੰਗਤ ਇਹ ਵੀਡੀਓ ਵੇਖਦੀ ਹੈ, ਕਿਰਪਾ ਕਰਕੇ ਸਾਰੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਆਪੋ ਆਪਣੀ ਆਈਡੀ ਤੋਂ, ਅਕਾਊਂਟ ਤੋਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਕਿ ਵੱਧ ਤੋਂ ਵੱਧ ਜਿਹੜੀ ਆਵਾਜ਼ ਜਾ ਸਕੇ, ਵੱਧ ਤੋਂ ਵੱਧ ਸੰਗਤ ਤੱਕ ਇਹ ਬੇਨਤੀ ਜਾ ਸਕੇ। 5 ਜੁਲਾਈ ਨੂੰ ਗੁਰਦੁਆਰਾ ਅੜੀਸਰ ਸਾਹਿਬ ਹੰਡਿਆਇਆ ਬਰਨਾਲਾ ਵਿਖੇ ਪਹੁੰਚ ਕੇ ਜੋ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਉਹਦੇ ਵਿੱਚ ਅੰਮ੍ਰਿਤ ਅਭਿਲਾਖੀ ਪਹੁੰਚ ਕੇ ਆਪਣਾ ਲਾਹਾ ਲੈਣ, ਅੰਮ੍ਰਿਤ ਛਕ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਤੇ ਧੀਆਂ ਬਣਨ। ਸੋ ਮੈਂ ਇਹ ਬੇਨਤੀ, ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰੋਗੇ, ਮੈਨੂੰ ਆਸ ਹੈ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸੰਗਤਾਂ ਨੇ ਹੁਣ ਤੱਕ ਇੰਨਾ ਸਾਥ ਦਿੱਤਾ ਹੈ। ਸੋ ਆਉਣ ਵਾਲਾ ਜਿਹੜਾ ਸਮਾਗਮ ਹੈ, ਉਹ ਵੱਡਾ ਅੰਮ੍ਰਿਤ ਸੰਚਾਰ ਸਮਾਗਮ ਫਿਰ ਆਪਾਂ ਇੱਕ ਉਲੀਕਣਾ, ਉਹ ਅਗਸਤ ਦੇ ਵਿੱਚ ਆ ਰਿਹਾ ਹੈ। ਸੋ ਤਕਰੀਬਨ 8 ਅਗਸਤ ਦਾ ਉਹ ਸਮਾਗਮ ਹੋਏਗਾ। ਸੋ ਬਾਕੀ ਜਿਹੜੀ ਜਾਣਕਾਰੀ ਹੈ, ਉਹ ਅਗਲੀ ਵੀਡੀਓ ਵਿੱਚ ਸੰਗਤ ਨੂੰ ਦੇ ਦਿਆਂਗੇ। ਹੁਣ ਫਿਲਹਾਲ ਗੁਰਦੁਆਰਾ ਅੜੀਸਰ ਸਾਹਿਬ ਵਾਲੇ ਸਮਾਗਮ ਦੇ ਬਾਬਤ ਹੀ ਬੇਨਤੀ ਕੀਤੀ ਹੈ। ਜਰੂਰ ਭਾਈ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਜਾਣਕਾਰੀ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।